ਕੁਦੀ ਮਾਨਯੋਗ ਭਗਵਾਨ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੌਰਵ ਯਾਦਵ ਜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ ਉਸੇ ਤਰ੍ਹਾਂ ਇੱਕ ਪੂਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦੇ ਹੱਤੇ ਜ਼ਿਲ੍ਹੇ ਦਾ ਇਰੇਚ ਜੀ ਇੱਕ ਰਣਜੋਤ ਸਿੰਘ ਨਾਮ ਦਾ ਵਿਅਕਤੀ ਹੈਗਾ ਜਿਹਦੇ ਤੇ 7 ਐਫਆਈਆਰ ਰਜਿਸਟਰਡ ਨੇ 5 ਐਨਡੀਪੀਐਸ ਦੇ ਐਫਆਈਆਰ ਉਸਤੇ ਆਲਰੇਡੀ ਰਜਿਸਟਰਡ ਨੇ ਤੇਰੇ ਫੈਮਿਲੀ ਚੋ ਜੀ ਚਾਰ ਲੋਕੀ ਬੈਡ ਕੈਰੈਕਟਰ ਬੀਸੀ ਨੇ ਤੇ ਉਹਨਾਂ ਦੇ ਘਰ ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ ਚ ਜਿਹੜੀ ਹੈਗੀ ਐ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਇਹਨੂੰ ਇਹਦੇ ਇਹਦੇ ਚ ਸਾਨੂੰ ਕਬਜ਼ਾ ਛਡਾਇਆ ਜਾਵੇ ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇ ਦੇਣ ਲਈ ਅੱਜ ਇਸ ਪਿੰਡ ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਣਾ ਹੈਗਾ ਏਰੀਆ ਦਾ ਉਸ ਤਹਿਤ ਅਸੀਂ ਆਏ ਹਾਂ ਇੱਥੇ ਤੰਦ ਸਰਕਾਰ ਕਰਕੇ ਕਰ ਰਹੀ ਜਗਤ ਕਰ ਨਹੀਂ ਕੀਤੀ ਜਾ ਰਹੀ ਕਰਗੀ ਕਾਰਵਾਈ ਕੇ ਸਾਂਝੀ ਕਾਰਵਾਈ ਦੇਖੋ ਜੀ ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ 5 ਐਨਡੀਪੀਆਰ ਤੇ ਮਕਦਮੇ ਆਲਰੇਡੀ ਦਰਜ ਨੇ ਇਹ ਯੁੱਧ ਇਹਦੇ ਇਹਦੇ ਫਾਦਰ ਤੇ ਜੀ 14 ਐਫਆਈਆਰ ਰਜਿਸਟਰ ਨੇ ਇਹਦੀ ਮਾਤਾ ਤੇ 6 ਐਫਆਈਆਰ ਰਜਿਸਟਰਡ ਨੇ ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਇਸ ਤਮਾਮ ਉਮਰ ਤੋਂ ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ ਦਸਾਂ ਨੋਆਂ ਦੀ ਕਮਾਈ ਕਰਦੇ ਨੇ ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ 'ਚ ਪੂਰੇ ਜ਼ਿਆਦਾ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ ਮਾੜੇ ਕੰਮ ਨਾ ਕਰੀਏ ਆਪਾਂ ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹ ਸਾਰੇ ਮੈਲ ਛੱਟ ਚ ਡਿੱਗ ਜਾਂਦੇ ਹੁੰਦੇ ਨੇ ਜੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ ਉਹ ਇਹਨਾਂ ਦੀ ਵਿਵਸਥਾ ਦਾ ਇੱਥੇ ਚੱਲ ਰਿਹਾ ਕੋਈ ਇਹਨਾਂ ਨੂੰ ਕਿੱਥੇ ਰਹਿਣਗੇ ਜਿਹੜੇ ਘਰ ਦੇ ਬਾਕੀ ਮੈਂਬਰ ਨੇ ਦੇਖੋ ਜੀ ਇਹ ਪੰਚਾਇਤ ਜਿਹੜੀ ਹੈਗੀ ਆ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀਗੀ ਕਿ ਇਹ ਜਿਹੜਾ ਛੱਪੜ ਦਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ ਇਹਨਾਂ ਨੇ ਇਹ ਡਰਾਵਾ ਹੀ ਪਾਇਆ ਹੋਇਆ ਸੀਗਾ ਜੀ ਮੈਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਰਿਵਾਰ ਚੋਂ ਚਾਰ ਜੀ ਬੈਡ ਕੈਰੈਕਟਰ ਨੇ ਤੇ ਇਹ ਇਹਨਾਂ ਕੋਲ ਆਪੇ ਹੀ ਵਿਅਸਥਾ ਇਹਨਾਂ ਦੀ ਪੰਚਾਇਤ ਦੇ ਸਹਿਮਤੀ ਨਾਲ ਜਿਹੜਾ ਹੋਇਆ ਹੈ ਕਰ ਕਰਦੇ ਨੇ ਭਗਵੰਤ ਮਾਨ ਸਾਹਿਬ ਦਾ ਆਪਣਾ ਨਾਮ ਦੱਸ ਕੇ ਤੇ ਜਿਨ੍ਹਾਂ ਦੇ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਖਦੇਵ ਸਿੰਘ ਜੀ ਕਿਤਰਾ ਕਾਰਵਾਈ ਨੂੰ ਦੇਖਦੇ ਜੀ ਬਹੁਤ ਵਧੀਆ ਕਾਰ ਹੈ ਜੀ ਜੋ ਪੰਜਾਬ ਸਰਕਾਰ ਕਰ ਰਹੀ ਆ ਜੀ ਭਗਵੰਤ ਮਾਨ ਜੀ ਕਰ ਰਿਹਾ ਬਹੁਤ ਵਧੀਆ ਕਾਰਵਾਈ ਕਰ ਰਹੀ ਆ ਕਿੰਨੀ ਕੁ ਦੇਰ ਤੋਂ ਜਿਹੜਾ ਵਾ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਵਿਕ ਰਿਹਾ ਬੜੇ ਚਿਰ ਤੋਂ ਹੀ ਆ ਜੀ ਕੋਈ ਕੰਪਲੇਨਟ ਕੀਤੀ ਗਈ ਪੁਲਿਸ ਕੋਲ ਬੜੀਆਂ ਕੰਪਲੇਨਮਾਂ ਪਿਛਲੀ ਵਾਰੀ ਵੀ ਮੈਂ ਅੰਮਰ ਸੀ ਇਸੇ ਪੰਚਾਇਤ ਸੀ ਇਤੋਂ ਹੀ ਲੈ ਕੇ ਜਾਂਦੇ ਪੱਕੀ ਗੱਲ ਇਹ ਵੇਚਦੇ ਸੀ ਕਿ ਕੀ ਕਰਦੇ ਸੀ ਬਿਲਕੁਲ ਵੇਚਦੇ ਆ ਜੀ ਅੱਛਾ ਇਹ ਨਾ ਨਾ ਘਰ ਵਾਲਿਆਂ ਦਾ ਹਾਂਜੀ ਇਹਨਾਂ ਦਾ ਨਾਮ ਕੀ ਦਿਨਾਂ ਦੇ ਦੇਣਾ ਇਹਨਾਂ ਦਾ ਮੇਨ ਪੰਦਾ ਜੀ ਯਠਾ ਸਿੰਘ ਜੀ ਪਰ ਤੌਰ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਵਾ ਭੈਣੀ ਦੇ ਵਿੱਚ ਬਾਕੀ ਪਰਿਵਾਰ ਹੈ ਜੀ ਵੇਛ ਦਾ ਕੌਣ ਸੀਗਾ ਸਾਰਾ ਪਰਿਵਾਰ ਹੈ ਜੀ ਇਹ ਕੀ ਰਾਜ ਜੀ ਪੰਦਾ ਹੋਰ ਸ਼ਿ ਰਾਜਪੁੱਤਾਂ ਠੀਕ ਹੈ ਕਿੰਨੇ ਪਰਤੇ ਜਿਹੜੇ ਇਹਨਾਂ ਦੇ ਉੱਪਰ ਦਰਜ ਨੇ ਬੜੇ ਜੀ ਅਣਗਿਣਤੀ ਆ ਜੀ ਕੋਈ ਗਿਣਤੀ ਨਹੀਂ ਹੈਗੀ ਇਹਦੇ ਪਹਿਲੇ ਤੁਸੀਂ ਕੰਪਲੇਂਟ ਕੀਤੀ ਆ ਕੋਈ ਕਾਰਵਾਈ ਹੋਈ ਪਹਿਲੇ ਕੋਈ ਕੋਈ ਕਾਰਵਾਈ ਨਹੀਂ ਹੋਈ ਉਲਟਾ ਪੰਚਾਇਤ ਤੇ ਪਰਚ ਹੋਇਆ ਜੀ ਇਹ ਥਾਂ ਤੋਂ ਅਸੀਂ ਕੇਸ ਲੜਿਆ ਜੀ ਕੇਸ ਜਿੱਤੇ ਵੀ ਅਸੀਂ ਉਲਟਾ 3.50 ਹੈ ਤੇ ਇਹਨੇ ਕਹਿ ਕੇ ਕਿ ਕਿਤਾਬੀ ਹੱਡ ਵਰ ਖਲਾਫ ਤੋਂ ਹੁੰਦੀ ਹੈ ਹਾਂਜੀ ਪੰਚਾਇਤੀ ਜਗ੍ਹਾ ਹੈ ਪਚਾਇਤ ਦੇ ਕਰਕੇ ਨਾਲ ਮੁਰਕੇ ਹੱਡੇ ਤੋਂ ਕੀਤਾ ਇਹਨਾਂ ਨੇ ਕੇ ਨਹੀਂ ਜਗ੍ਹਾ ਪੰਚਾਇਤੀ ਹੈ ਪੰਚਾਇਤੀ ਜਗ੍ਹਾ ਹੀ ਹੈ ਇਹ ਕਬਜ਼ਾ ਕਰਕੇ ਬੈਠੇ ਹਾਂਜੀ ਹਾਂਜੀ